ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarn. ਅੱਜ ਅਸੀਂ ਗੱਲ ਕਰਾਂਗੇ ਜੀ ਇੱਕ ਅਜਿਹੇ ਕਾਰੋਬਾਰ ਬਾਰੇ ਜਿਸ ਨੂੰ ਅਕਸਰ ਹੀ ਅਸੀਂ ਅਣਗੌਲਿਆ ਕਰ ਦਿੰਦੇ ਹਾਂ। ਇਹ ਹੈ ਜੀ ਕੱਟੀਆਂ ਵੱਛੀਆਂ ਦੀ ਸਾਂਭ ਸੰਭਾਲ। ਅਸੀਂ ਬੈਂਕ ਵਿੱਚ ਪੈਸੇ ਜਮ੍ਹਾਂ ਕਰਵਾਉਂਦੇ ਹਾਂ ਤਾਂ ਜੋ ਪੰਜ ਸੱਤ ਸਾਲ ਵਿੱਚ ਉਹ ਦੁੱਗਣੇ ਹੋ ਜਾਣ, ਪਰ ਜੇ ਅਸੀਂ ਇੱਕ ਕੱ ਨਿੱਕੀ ਕੱਟੀ ਜਾਂ ਵੱਛੀ ਨੂੰ ਸਹੀ ਤਰੀਕੇ ਨਾਲ ਪਾਲਦੇ ਹਾਂ ਤਾਂ ਉਹ ਕੱਟੀ ਤਿੰਨ ਸਾਲਾਂ ਵਿੱਚ ਅਤੇ ਵੱਛੀ ਨੌ ਮਹੀਨਿਆਂ ਵਿੱਚ ਹੀ ਸਾਨੂੰ ਦੁੱਗਣੇ ਮੁਨਾਫਾ ਦੇ ਸਕਦੀ ਹੈ। ਜ਼ਰਾ ਸੋਚੋ, ਜਦੋਂ ਇੱਕ ਮੱਝ ਅਤੇ ਗਾਂ ਇੱਕ ਕੱਟੀ ਜਾਂ ਵੱਛੀ ਦਿੰਦੀ ਹੈ ਤਾਂ ਲੋਕ ਉਸ ਨੂੰ ਬੋਝ ਸਮਝਦੇ ਨੇ। ਉਹ ਅਕਸਰ ਇਹ ਕਹਿ ਦਿੰਦੇ ਨੇ ਵੀ ਸਾਡੇ ਲੈ ਕੱਟੀ ਵੱਛੀ ਆ ਗਈ, ਹੁਣ ਇਹਨੂੰ ਪਾਲਣਾ ਪਊਗਾ, ਇਹ 'ਤੇ ਖਰਚਾ ਹੋਊਗਾ। ਉਹ ਹਮੇਸ਼ਾ ਹੀ ਸੋਚਦੇ ਨੇ ਵੀ ਇਹ 'ਤੇ ਖਰਚਾ ਹੋਊਗਾ, ਪਰ ਕਦੇ ਵੀ ਇਹ ਨਾ ਸੋਚਿਆ ਕਰੋ ਜੀ ਵੀ ਖਰਚਾ ਹੋਊਗਾ, ਇਹ ਗਾਹਾਂ ਜਾ ਕੇ ਆਪਾਂ ਨੂੰ ਪ੍ਰੋਫਿਟ ਹੀ ਦੇਣਗੇ। ਜੇ ਅੱਜ ਆਪਾਂ ਇਹਨਾਂ 'ਤੇ ਖਰਚਾ ਕਰਾਂਗੇ ਤਾਂ ਕੱਲ੍ਹ ਨੂੰ ਇਹਦਾ ਆਪਾਂ ਨੂੰ ਫਾਇਦਾ ਵੀ ਹੈ। ਆਪਾਂ ਕਦੇ ਵੀ ਕੋਈ ਸ਼ੇਅਰ ਲਾ ਲਓ, ਵਿੱਚ ਵੀਰ ਭਾਈ ਮੇਰੇ ਸ਼ੇਅਰ 'ਚ ਪੈਸਾ ਲਾਉਂਦੇ ਨੇ, ਕੋਈ ਐਫ ਡੀ ਕਰਾ ਰਿਹਾ ਜਾਂ ਕੋਈ ਜਿਵੇਂ ਆਪਾਂ ਕਹਿੰਦੇ ਹਾਂ ਕ੍ਰਿਪਟੋ ਕਰੰਸੀ 'ਚ ਟਰੇਡਿੰਗ ਬਾਰੇ ਸੁਣਿਆ ਹੋਣਾ, ਉਹ ਕਰਦਾ। ਉਹ ਚੀਜ਼ਾਂ ਨੇ ਜੀ, ਇਹ ਸਬਰ ਰੱਖਣ ਵਾਲੀਆਂ ਚੀਜ਼ਾਂ ਨੇ। ਆਪਾਂ ਸੌ ਰੁਪਈਆ ਤਾਂ ਡੇਲੀ ਜਾ ਕੇ ਬੈਂਕ 'ਚ ਜਮ੍ਹਾਂ ਨਹੀਂ ਕਰਵਾਉਂਦੇ। ਜੇ ਸੌ ਰੁਪਈਆ ਵੀ ਖਾਂਦੀਆਂ ਨੇ, ਆਪਾਂ ਮੰਨ ਲਓ ਵੀ ਫੀਡ ਸੌ ਰੁਪਈਏ ਦੇ ਖਾਂਦੀਆਂ ਨੇ, ਉਹ ਸੌ ਰੁਪਈਆ ਆਪਾਂ ਡੇਲੀ ਤਾਂ ਨਹੀਂ ਜਮ੍ਹਾਂ ਕਰਾ ਸਕਦੇ, ਉਹ ਆਪਣਾ ਖਰਚਿਆ ਜਾਣਾ। ਇੱਧਰ ਆਪਣੀਆਂ ਵੱਛੀਆਂ ਕੱਟੀਆਂ ਉਹਦੇ ਵਿੱਚ ਤਿਆਰ ਹੋ ਰਹੀਆਂ ਨੇ ਜੀ, ਠੀਕ ਹੈ। ਤਿਆਰ ਹੋ ਕੇ ਜਦ ਇਹਨਾਂ ਨੇ ਗਾਹਾਂ ਇਹ ਗੱਭਣ ਹੋਣਗੀਆਂ ਜੀ, ਸਾਲ ਵਿੱਚ ਇਹਨਾਂ ਨੇ ਜਿਹੜਾ ਆਪਦੇ 'ਤੇ ਖਰਚਾ ਕੀਤਾ ਹੁੰਦਾ, ਇਹਨਾਂ ਦੀ ਆਪਾਂ ਨੇ ਫੀਡ 'ਤੇ ਜੋ ਵੀ ਮੰਨ ਲਓ ਆਪਾਂ ਇਹਨੂੰ ਚੀਜ਼ ਪਾਉਂਦੇ ਹਾਂ ਹੈ ਨਾ, ਜਿਹੜਾ ਵੀ ਮਿੰਨੀ ਮਿਕਚਰ 'ਤੇ ਲਾ ਲਓ, ਫੀਡ 'ਤੇ ਲਾ ਲਓ, ਜਾਂ ਇਹਨਾਂ ਨੂੰ ਕੋਈ ਦਵਾਈ ਬੂਟੀ ਦਿੰਦੇ ਹਾਂ, ਉਹਨਾਂ 'ਤੇ ਖਰਚਾ ਕਰਦੇ ਹਾਂ, ਉਨਾ ਕੁ ਤਾਂ ਇਹ ਆਪਦੇ ਇੱਕ ਸੂਏ 'ਚ ਪੂਰਾ ਕਰ ਦਿੰਦੀਆਂ ਨੇ। ਐਫ ਡੀ ਆਪਣੀ ਫੇਰ ਬਣੀ ਪਈ ਹੈ, ਜਦ ਆਪਾਂ ਇਹਨਾਂ ਨੂੰ ਕੱਲ੍ਹ ਨੂੰ ਵੇਚਾਂਗੇ, ਉਹ ਆਪਣੀ ਇੱਕ ਤਰ੍ਹਾਂ ਦੀ ਐਫ ਡੀ ਹੈ। ਨਾਲੇ ਤਾਂ ਆਪਾਂ ਇਹਨਾਂ ਦਾ ਦੁੱਧ ਪੀਵਾਂਗੇ, ਨਾਲੇ ਆਪਾਂ ਜਿਹੜਾ ਇਹਨਾਂ ਦਾ ਦੁੱਧ ਵੇਚਾਂਗੇ ਉਹ ਆਪਾਂ ਨੂੰ ਮੁਨਾਫਾ ਹੀ ਹੈ। ਅੱਛਾ, ਜਦ ਕੱਲ੍ਹ ਨੂੰ ਆਪਾਂ ਆਪਦਾ ਡੰਗਰ ਵੇਚਾਂਗੇ ਤਾਂ ਆਪਾਂ ਨੂੰ ਉਹਦਾ ਵੀ ਪ੍ਰੋਫਿਟ ਹੋ ਹੀ ਹੋਊਗਾ। ਪਰ ਅਸਲ ਵਿੱਚ ਤੁਸੀਂ ਜੀ ਬਾਹਰੋਂ ਵੀ ਜੇ ਕੱਟੀ ਵੱਛੀ ਲੈਂਦੇ ਹੋ ਤਾਂ ਉਹ ਤੁਹਾਨੂੰ ਬਹੁਤ ਸਸਤੇ ਰੇਟਾਂ 'ਚ ਮਿਲ ਜਾਂਦੀ ਹੈ। ਜਿਹੜਾ ਤਾਂ ਹੁਣ ਇਹ ਬੰਦਾ ਇਹ ਕੰਮ ਦੇ ਦਿਲਚਸਪੀ ਰੱਖਦਾ ਜੀ, ਪੂਰੇ ਦਿਲੋਂ ਕਰਦਾ, ਉਹ ਤਾਂ ਨਹੀਂ ਤੁਹਾਨੂੰ ਕੱਟੀ ਵੱਛੀ ਆਪਦੀ ਕਦੇ ਵੀ ਦਿੰਦਾ। ਪਰ ਜਿਹੜੇ ਨੂੰ ਐਂ ਹੁੰਦਾ ਵੀ ਸਾਡੇ ਕੱਟੀ ਵੱਛੀ ਕਾਹਤੋਂ ਆ ਗਈ, ਉਹ ਤੁਹਾਨੂੰ ਜ਼ਰੂਰ ਸਸਤੇ ਰੇਟ 'ਚ ਵੀ ਉਹ ਦੇ ਦੂਗਾ, ਕਿਉਂਕਿ ਉਹਦਾ ਇੰਟਰਸਟ ਨਹੀਂ ਹੁੰਦਾ ਉਹਨੂੰ ਪਾਲਣ ਵਿੱਚ। ਉਹ ਕਹਿੰਦਾ ਜਿੰਨੇ ਕੁ ਦੀ ਵਿਕਦੀ ਹੈ ਚਲੋ ਆਪਾਂ ਵੇਚ ਕੇ ਕੰਮ ਪਰਾਂ ਕਰੋ।
ਜਿਹੜੀ ਜੀ ਆਪਣੀ ਕੱਟੀ ਆ, ਉਹ ਤਿੰਨ ਸਾਲਾਂ ਵਿੱਚ ਜਦੋਂ ਕੱਟੀ ਤੋਂ ਝੋਟੀ ਬਣ ਕੇ ਤਿਆਰ ਹੁੰਦੀ ਹੈ ਤਾਂ ਉਸ ਦੀ ਕੀਮਤ ਇੱਕ ਲੱਖ ਤੋਂ ਲੈ ਕੇ ਜੀ ਡੇਢ ਲੱਖ ਤੱਕ ਚਲੀ ਜਾਂਦੀ ਹੈ। ਠੀਕ ਹੈ ਜੀ। ਇਹ ਕਿਸੇ ਵੀ ਬੈਂਕ ਦੀ ਐਫ ਡੀ ਨਾਲੋਂ ਘੱਟ ਨਹੀਂ ਬਣਦੀ ਫਿਰ। ਐਂ ਜੀ ਬੈੜੀਆਂ ਦਾ ਬਾਕੀ ਕੰਮ ਤਾਂ ਚਲੋ ਬਰੀਡ 'ਤੇ ਹੈ। ਜੇ ਵਧੀਆ ਬਰੀਡ ਦੀ ਮੱਝ ਗਾਂ ਹੈ ਜੀ, ਗਾਵਾਂ ਤਾਂ ਹੁਣ ਆਪਾਂ ਦੇਖ ਲਓ ਜੀ ਤਿੰਨ ਤਿੰਨ ਲੱਖ ਦੀਆਂ ਵੀ ਹੋਈਆਂ ਪਈਆਂ ਨੇ ਜਿਹੜੀਆਂ ਪੂਰੀਆਂ ਬਰੀਡਡ ਨੇ। ਤੁਸੀਂ ਜੇ ਤੁਹਾਡੀ ਵੱਛੀ ਪਾਲੀ ਹੋਈ ਹੈ, ਠੀਕ ਹੈ, ਉਹ ਲੱਖ ਦੀ ਉਹ ਵਿਕਦੀ ਹੈ ਤਾਂ ਵੀ ਤੁਹਾਨੂੰ ਕਿੰਨਾ ਪ੍ਰੋਫਿਟ ਹੋ ਰਿਹਾ ਇਹਦੇ ਵਿੱਚ। ਉਹ ਐਫ ਡੀ ਦੀ, ਉਹ ਤੁਹਾਡੀ ਇੱਕ ਤਰ੍ਹਾਂ ਦੀ ਐਫ ਡੀ ਹੀ ਹੈ ਜਿਹੜੀ ਤੁਸੀਂ ਕੱਟੀ ਵੱਛੀ ਪਾਲ ਰਹੇ ਹੋ। ਜੇ ਤੁਸੀਂ ਚਾਹੋ ਕਿ ਤੁਹਾਡੀ ਕੱਟੀ ਢਾਈ ਸਾਲ ਵਿੱਚ ਗੱਭਣ ਹੋ ਜਾਵੇ ਤਾਂ ਤੁਹਾਨੂੰ ਇੱਕ ਕੰਮ ਜ਼ਰੂਰ ਕਰਨਾ ਪਊਗਾ। ਆਪਾਂ ਹਰੇਕ ਵੀਡੀਓ ਵਿੱਚ ਵੀ ਕਹਿੰਦੇ ਹਾਂ ਜੀ, ਤਾਂ ਤੁਸੀਂ ਨਸਲ 'ਤੇ ਕੰਮ ਕਰੋ, ਤੁਹਾਡੀ ਕੱਟੀ ਵੱਛੀ ਛੇਤੀ ਤਿਆਰ ਹੋਵੇ। ਜਿਵੇਂ ਹੁਣ ਵੱਛੀਆਂ ਨੌ ਮਹੀਨੇ 'ਚ ਹੋ ਜਾਂਦੀਆਂ ਨੇ, ਕੱਟੀਆਂ ਢਾਈ ਸਾਲ ਦੀਆਂ ਹੋ ਜਾਂਦੀਆਂ ਨੇ। ਵਿੱਚ ਵੀਰ ਭਾਈ ਹੁਣ ਇਹ 'ਚ ਇਹ ਵੀ ਗੱਲ ਕਹਿਣਗੇ ਵੀ ਸਾਡੀਆਂ ਤਾਂ ਐਡੇ ਐਡੀਆਂ ਹੋ ਜਾਂਦੀਆਂ ਨੇ, ਹੁੰਦੀਆਂ ਨੇ। ਉਹ ਸ਼ੌਂਕ ਅਤੇ ਇਹਨਾਂ ਦੀ ਸਾਂਭ ਸੰਭਾਲ 'ਤੇ ਹੈ ਜੀ ਆਪਣਾ ਸਾਰਾ ਕੰਮ, ਨਸਲ 'ਤੇ। ਜੇ ਆਪਾਂ ਵਧੀਆ ਨਸਲ ਦਾ ਟੀਕਾਕਰਨ ਕਰਾਵਾਂਗੇ, ਇਹਨਾਂ ਦੇ ਏ ਆਈ ਕਰਾਵਾਂਗੇ, ਨਾਲੇ ਤਾਂ ਆਪਣੇ ਫਾਰਮ 'ਚ ਬਰੀਡ ਸੁਧਰਦੀ ਹੈ ਜੀ, ਨਾਲੇ ਬਰੀਡਡ ਬਰੀਡ ਦਾ ਹੀ ਮੁੱਲ ਅੱਜ ਕੱਲ੍ਹ ਦੁਨੀਆ 'ਤੇ। ਹਰੇਕ ਚੀਜ਼ ਜਿਹੜਾ ਨੇ ਵੀ ਚੀਜ਼ ਮੱਝ ਗਾਂ ਖਰੀਦਣੀ ਆ ਜੀ, ਉਹ ਹਮੇਸ਼ਾ ਬਰੀਡ ਹੀ ਦੇਖਦੇ ਨੇ, ਕਿਉਂਕਿ ਕੰਮ ਹੀ ਬਰੀਡ ਦਾ ਰਹਿ ਗਿਆ। ਚੰਗੇ ਟੀਕੇ ਲਵਾਉਣੇ ਚਾਹੀਦੇ ਨੇ। ਇੱਕ ਚੰਗੀ ਨਸਲ ਹੈ ਜੀ ਦੀ ਝੋਟੀ ਜਾਂ ਵੱਛੀ ਹੈ, ਉਹਦੀ ਬਾਜ਼ਾਰ ਵਿੱਚ ਮੰਗ ਹਮੇਸ਼ਾ ਹੀ ਵੱਧ ਰਹਿੰਦੀ ਹੈ। ਉਹ ਮਹਿੰਗੀ ਵੀ ਜ਼ਰੂਰ ਵਿਕਦੀ ਹੈ ਜੀ ਅਤੇ ਉਹ ਉਹਦੀ ਮੰਗ ਵੀ ਬਹੁਤ ਜ਼ਿਆਦਾ ਰਹੂਗੀ। ਜਦ ਇੱਕ ਤਾਂ ਉਹਦੇ ਬੱਚੇ ਨੇ ਜੀ ਜਿਹੜੇ ਬਰੀਡ ਦੇ ਬਰੀਡ 'ਚ ਨੇ, ਉਹਨਾਂ ਦੇ ਬੱਚੇ ਸੁਨੱਖੇ ਨੇ ਅਤੇ ਟਾਈਮਿੰਗ ਨਾਲ ਉਹ ਗੱਭਣ ਵੀ ਹੁੰਦੇ ਨੇ, ਪਲਦੇ ਛੇਤੀ ਨੇ, ਹੈ ਨਾ। ਉਹ ਚੀਜ਼ ਵੀ ਹੈ ਜੀ। ਉਹਦੇ ਕਰਕੇ ਮਾਰਕੀਟ ਵਿੱਚ ਅੱਜ ਕੱਲ੍ਹ ਸਿਰਫ ਬਰੀਡ ਦਾ ਹੀ ਕੰਮ ਹੋ ਰਿਹਾ ਜੀ, ਬਰੀਡ ਹੀ ਭਾਲ ਰਹੇ ਨੇ। ਬਰੀਡ 'ਤੇ ਆਪਾਂ ਵੀ ਕਹਿੰਦੇ ਹਾਂ ਵੀ ਚੰਗਾ ਪਸ਼ੂ ਆਪਾਂ ਨੂੰ ਦੁੱਧ ਵਾਲਾ ਮਿਲੇ, ਉਹ 'ਤੇ ਆਪਾਂ ਦੋ ਪੈਸੇ ਵੱਧ ਵੀ ਲਾ ਦਿੰਦੇ ਹਾਂ। ਇਹ ਹੈ ਜੀ। ਮੈਂ ਤਾਂ ਇਹੋ ਹੀ ਕਹਾਂਗੀ ਜੀ, ਕੱਟੀਆਂ ਵੱਛੀਆਂ ਪਾਲਣਾ ਬਹੁਤ ਵਧੀਆ। ਜੇ ਅਸੀਂ ਅੱਜ ਕੋਈ ਵੀ ਕੱਟੀ ਵੱਛੀ ਦੀ ਸਹੀ ਸੇਵਾ ਕਰਦੇ ਹਾਂ ਤਾਂ ਕੁਝ ਉਹ ਜੀ ਕੁਝ ਕੁ ਦਿਨ ਸਾਨੂੰ ਔਖਾ ਲੱਗਦਾ, ਕੁਝ ਕੁ ਸਾਲਾਂ ਬਾਅਦ, ਸਾਲ ਬਾਅਦ ਵੱਛੀ ਜੀ, ਦੋ ਢਾਈ ਸਾਲਾਂ ਬਾਅਦ ਕੱਟੀ ਸਾਨੂੰ ਉਹ ਮਹਿੰਗੀ ਨਹੀਂ ਲੱਗਣੀ ਜੀ ਪਾਲ ਕੇ। ਜਿਹੜਾ ਆਪਾਂ ਨੇ ਉਹਨਾਂ 'ਤੇ ਖਰਚਾ ਕਰਿਆ ਹੁੰਦਾ, ਉਹ ਆਪਾਂ ਭੁੱਲ ਜਾਂਗੇ, ਕਿਉਂਕਿ ਉਹ ਆ ਮੂਹਰੇ ਜਾ ਕੇ ਉਹਨੇ ਮਹਿੰਗੀ ਹੀ ਹੋਈ ਜਾਣਾ, ਕਿਉਂਕਿ ਉਹਦੇ ਦੁੱਧ ਦੇ ਹਿਸਾਬ ਨਾਲ ਉਹਨੇ ਮਹਿੰਗੀ ਹੀ ਵਿਕੀ ਜਾਣਾ। ਕੱਟੀ ਵੱਛੀ ਨੇ ਉਹ ਬਹੁਤ ਮਹਿੰਗੀਆਂ ਵਿਕਦੀਆਂ ਨੇ ਜੀ। ਜੇ ਆਪਾਂ ਨੂੰ ਲੋੜ ਹੈ ਤਾਂ ਆਪਾਂ ਇਹਨਾਂ ਨੂੰ ਵੇਚ ਵੀ ਸਕਦੇ ਹਾਂ, ਨਹੀਂ ਆਪਣੇ ਫਾਰਮ ਦੀ ਤਾਂ ਇਹ ਸ਼ਾਨ ਬਣੇ ਜਾਂਦੀਆਂ ਨੇ, ਆਪਦਾ ਖਰਚਾ ਚੱਕਦੀਆਂ ਨੇ, ਆਪਾਂ ਨੂੰ ਵੀ ਇਹਨਾਂ 'ਚ ਪ੍ਰੋਫਿਟ ਹੀ ਹੁੰਦਾ, ਦਸੀ 'ਤੇ ਆਪਾਂ ਨੂੰ ਪੇਮੈਂਟ ਆਈ ਜਾਂਦੀ ਹੈ। ਇਸ ਲਈ ਜੀ ਆਪਾਂ ਨੂੰ ਕੋਈ ਖਰਚੇ ਦੀ ਕਿੱਲਤ ਵੀ ਨਹੀਂ ਆਉਂਦੀ। ਜੇ ਆਪਾਂ ਨੇ ਕੋਈ ਕੰਮ ਕਰਿਆ ਹੁੰਦਾ, ਆਪਾਂ ਨੂੰ ਉਹਦੇ ਵਿੱਚ ਪੂਰਾ ਸਹਾਰਾ ਮਿਲਦਾ। ਜੇ ਆਪਾਂ ਕੱਟੀਆਂ ਵੱਛੀਆਂ ਪਾਲਾਂਗੇ ਜੀ ਸਹੀ ਤਰੀਕੇ ਨਾਲ, ਤਾਂ ਉਹ ਆਪਾਂ ਨੂੰ ਬੈਨੀਫਿਟ ਵੀ ਦੇਣਗੀਆਂ ਅਤੇ ਸਾਡੇ ਘਰ ਖੁਸ਼ ਖੁਸ਼ੀਆਂ ਨਾਲ ਭਰ ਦਿੰਦੀਆਂ ਨੇ ਜੀ। ਇਹ ਇਹ ਕਈਆਂ ਜਿਹੀ ਚੀਜ਼ ਹੈ ਜੋ ਘਰ ਨੂੰ ਖੁਸ਼ੀਆਂ ਦਿੰਦੀ ਹੈ, ਕਿਉਂਕਿ ਜਿਹੜੇ ਤਾਂ ਬੰਦੇ ਇਹਨੂੰ ਸ਼ੌਂਕ ਨਾਲ ਕੰਮ ਕਰਨਗੇ ਜੀ, ਉਹਨਾਂ ਲਈ ਤਾਂ ਇਹ ਇਹ ਚੀਜ਼ ਬਹੁਤ ਵਧੀਆ ਹੁੰਦੀ ਹੈ, ਉਹਨਾਂ ਦਾ ਇਹਨਾਂ ਬਿਨਾਂ ਨਹੀਂ ਸਰ ਸਕਦਾ। ਜਿਨ੍ਹਾਂ ਨੂੰ ਹੁਣ ਐਂ ਆ ਵੀ ਇਹ ਤਾਂ ਊਂ ਹੀ ਆ, ਵਾਧੂ ਹੈ, ਜਿਨ੍ਹਾਂ ਨੇ ਬਸ ਇੱਕ ਦੁੱਧ ਪੀਣ ਵਾਸਤੇ ਰੱਖੇ ਹੁੰਦੇ ਨੇ, ਉਹਨਾਂ ਨੂੰ ਪਾਲਣ ਦਾ ਸ਼ੌਂਕ ਨਹੀਂ ਹੁੰਦਾ, ਤਾਂ ਤਾਂ ਫਿਰ ਉਹ ਇਹਨਾਂ ਨੂੰ ਐਂ ਕਹਿੰਦੇ ਵੀ ਸਾਡੇ ਕਾਹਤੋਂ ਆ ਗਈਆਂ ਕੱਟੀਆਂ ਵੱਛੀਆਂ। ਠੀਕ ਹੈ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। Thank you ਜੀ।